ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Lifestyle with shan Aulakh channel ਤੇ ਤੁਹਾਡਾ ਸਵਾਗਤ ਹੈ ਤੇ ਮੈਂ ਪ੍ਰਭਜੀਤ ਕੌਰ ਤੁਹਾਡੇ ਵਾਸਤੇ ਇੱਕ ਨਵੀਂ weight loss ਦੀ ਵੀਡੀਓ ਜਿਹੜੀ ਲੈ ਕੇ ਆ ਗਈ ਹਾਂ। ਤੇ weight loss ਕਰੋ, ਉਹ ਵੀ ਸਰਦੀਆਂ ਦੇ ਵਿੱਚ ਬਿਲਕੁਲ ਆਸਾਨ ਤਰੀਕੇ ਦੇ ਨਾਲ, ਕਿਉਂਕਿ ਸਾਨੂੰ ਜਦੋਂ ਅਸੀਂ weight loss ਕਰਦੇ ਹਾਂ, ਸਾਨੂੰ ਕੋਈ ਨਾ ਕੋਈ ਜਿਹੜੀ ਹੈ ਡਰਿੰਕ ਦੀ ਜ਼ਰੂਰਤ ਪੈਂਦੀ ਹੈ, ਜੋ ਕਿ ਸਾਡੇ ਜਿਹੜੀ ਬਾਡੀ ਆ ਉਹਨੂੰ ਵਾਸ਼ ਆਊਟ ਕਰਦੀ ਆ। ਤੇ ਇਸ ਬਾਡੀ ਨੂੰ ਵਾਸ਼ ਆਊਟ ਕਰਨ ਵਾਸਤੇ, ਸਾਡੇ ਪੇਟ ਨੂੰ ਵਾਸ਼ ਆਊਟ ਕਰਨ ਵਾਸਤੇ, ਕਿਉਂਕਿ ਸਾਨੂੰ ਜਦੋਂ ਕਬਜ਼ ਦੀ ਪ੍ਰੋਬਲਮ, ਅਫਾਰਾ ਜਾਂ ਗੈਸ ਦੀ ਪ੍ਰੋਬਲਮ, ਸਾਡੇ ਐਸਿਡ ਵਗੈਰਾ ਬਣਦਾ ਹੈ, ਤੇ ਇਹਦੇ ਵਿੱਚ ਸਾਨੂੰ ਜਿਹੜਾ ਵਾ ਉਹ ਆਪਣੇ ਪੇਟ ਨੂੰ ਸਾਫ਼ ਕਰਨ ਵਾਸਤੇ, ਸਾਡੀ ਬਾਡੀ ਨੂੰ ਡੀਟੌਕਸ ਕਰਨ ਵਾਸਤੇ ਸਾਨੂੰ ਕੋਈ ਨਾ ਕੋਈ ਡਰਿੰਕ ਜਿਹੜੀ ਆ ਉਹ ਲੈਣੀ ਪੈਂਦੀ ਹੈ। ਤੇ ਕੋਈ ਵੀ ਡਰਿੰਕ ਜਿਹੜੀ ਆ ਉਹ ਅਸੀਂ ਜਿਹੜੀ ਆ 10-15 ਦਿਨ ਤੋਂ ਜ਼ਿਆਦਾ ਨਹੀਂ ਲੈ ਸਕਦੇ। 10-15 ਦਿਨ ਕੋਈ ਵੀ ਡਰਿੰਕ ਪੀ ਕੇ ਸਾਨੂੰ ਫਿਰ ਆਪਣੀ ਜਿਹੜੀ ਆ ਬਾਡੀ ਆ, ਆਪਣਾ ਪੇਟ ਵਾ, ਉਹਨੂੰ ਰੈਸਟ ਦੇਣੀ ਪੈਂਦੀ ਆ। ਤੇ ਅਸੀਂ ਕਿਹੜੀ ਜਿਹੜੀ ਡਰਿੰਕ ਲੈ ਸਕਦੇ ਹਾਂ? ਸਰਦੀਆਂ ਦਾ ਸੀਜ਼ਨ ਇਹ ਬੈਸਟ ਸੀਜ਼ਨ ਆ ਜਦੋਂ ਅਸੀਂ ਕੋਈ ਵੀ ਡਰਿੰਕ ਲੈ ਸਕਦੇ ਹਾਂ, ਕਿਉਂਕਿ ਇਹ ਜਿਹੜੀਆਂ ਡਰਿੰਕਸ ਨੇ ਇਹ ਤਸੀਰ ਵਿੱਚ ਗਰਮ ਹੁੰਦੀਆਂ ਨੇ। ਤੇ ਅੱਜ ਇਹ ਮੈਂ ਤੁਹਾਡੇ ਵਾਸਤੇ ਇੱਕ ਡਰਿੰਕ ਲੈ ਕੇ ਆਈ ਹਾਂ। ਇਹਨੂੰ ਤੁਸੀਂ ਐਜ ਏ ਟੀ ਦੇ ਤੌਰ ਤੇ, ਚਾਹ ਦੇ ਤੌਰ ਤੇ ਪੀ ਸਕਦੇ ਹੋ ਤੇ ਪੀਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਤੇ ਇਹਨੂੰ ਤੁਸੀਂ ਦਿਨ ਦੇ ਵਿੱਚ ਜਿਹੜਾ ਵਾ ਉਹ ਦੋ ਵਾਰ ਪੀਣਾ ਹੈ। ਇੱਕ ਵਾਰੀ ਤੁਸੀਂ ਸਵੇਰੇ ਸੁਬਾਹ ਖਾਲੀ ਪੇਟ ਤੇ ਫਿਰ ਤੁਸੀਂ ਸ਼ਾਮ ਨੂੰ ਜਦੋਂ 4-5 ਵਜੇ ਦੀ ਚਾਹ ਲੈਂਦੇ ਹੋ, ਤੁਸੀਂ ਉਸ ਟਾਈਮ ਵੀ ਪੀ ਸਕਦੇ ਹੋ, ਜਾਂ ਤੁਸੀਂ ਰਾਤ ਨੂੰ ਖਾਣਾ ਖਾਣ ਤੋਂ ਬਾਅਦ
ਇਹ ਡਰਿੰਕ ਤੁਸੀਂ ਲੈ ਸਕਦੇ ਹੋ ਖਾਣਾ ਖਾਣ ਤੋਂ ਬਾਅਦ। ਤੇ ਫਿਰ ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਪੈਨ ਦੇ ਵਿੱਚ ਪਾਣੀ ਰੱਖ ਲੈਣਾ ਹੈ ਤੇ ਇਹਦੇ ਵਿੱਚ ਇਹ ਕਾਲੀ ਮਿਰਚ, ਮਘਾਂ ਜਿਹਨੂੰ ਕਹਿੰਦੇ ਨੇ, ਦਾਲਚੀਨੀ ਤੇ ਇਹ ਨੇ ਲੌਂਗ, ਇੰਨੀਆਂ ਕੁ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ। ਤੇ ਇਹ ਤਸੀਰ ਵਿੱਚ ਗਰਮ ਹੁੰਦੀਆਂ ਨੇ। ਤੇ ਸਭ ਤੋਂ ਪਹਿਲਾਂ ਪਾਣੀ ਨੂੰ ਤੁਸੀਂ ਗਰਮ ਕਰ ਲੈਣਾ ਤੇ ਫਿਰ ਇਹਦੇ ਵਿੱਚ ਗਿਣਤੀ ਦੀਆਂ ਤੁਸੀਂ ਚਾਰ ਕਾਲੀਆਂ ਮਿਰਚਾਂ ਪਾਉਣੀਆਂ ਨੇ, ਇੱਕ ਛੋਟੀ ਮਘ ਜਿਹੜੀ ਆ ਉਹਨੂੰ ਐਡ ਕਰਨਾ ਹੈ, ਇੰਨਾ ਕੁ ਟੁਕੜਾ ਦਾਲਚੀਨੀ ਦਾ ਤੇ ਜਿਹੜਾ ਨਾਲ ਤੁਸੀਂ ਚਾਰ ਲੌਂਗ ਐਡ ਕਰ ਦੇਣੇ ਨੇ। ਇਹ ਇੱਕ ਟਾਈਮ ਦੀ ਡਰਿੰਕ ਆ ਜਿਹੜੀ ਤੁਸੀਂ ਲੈਣੀ ਹੈ ਤੇ ਇਹਦੇ ਵਿੱਚ ਇੱਕ ਗਲਾਸ ਪਾਣੀ ਤੁਸੀਂ ਐਡ ਕਰਨਾ ਹੈ। ਤੇ ਜਦੋਂ ਇਹ ਚੰਗੇ ਤਰੀਕੇ ਨਾਲ ਰਿੱਝਣ ਲੱਗ ਪਏ ਤੇ ਹਾਫ ਸਪੂਨ ਤੁਸੀਂ ਇਹਦੇ ਵਿੱਚ ਅਜਵਾਇਣ ਦਾ ਪਾ ਦੇਣਾ ਹੈ। ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਫਿਰ ਤੁਸੀਂ ਗੈਸ ਨੂੰ ਸਿਮ ਕਰਕੇ ਤੇ ਇਹਨੂੰ ਜਿਹੜਾ ਵਾ 10 ਮਿੰਟ ਉਬਲਣ ਦੇਣਾ ਹੈ ਤੇ 10 ਮਿੰਟ ਬਾਅਦ ਇਹ ਆਪਣਾ ਅਸਰ ਵਿੱਚ ਸਾਰਾ ਛੱਡ ਦੇਵੇਗੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਸਾਡੇ ਫੈਟ ਨੂੰ, ਪੇਟ ਦੀ ਫੈਟ ਨੂੰ ਬਰਨ ਕਰਨ ਵਿੱਚ ਹੈਲਪ ਕਰਦੀਆਂ ਨੇ। ਤੇ ਇਹਨੂੰ ਐਜ਼ ਏ ਟੀ ਦੇ ਤੌਰ 'ਤੇ ਤੁਸੀਂ ਜਿਸ ਤਰ੍ਹਾਂ ਚਾਹ ਪੀਂਦੇ ਹੋ, ਸਿਪ ਸਿਪ ਕਰਕੇ ਪੀਣਾ ਹੈ। ਤੇ ਇਹ ਸਾਡੇ ਜਿਹੜੇ ਮੈਟਾਬੋਲਿਜ਼ਮ ਆ ਉਹਨੂੰ ਜਿਹੜਾ ਵਾ ਸਟਰੋਂਗ ਕਰਨ ਵਿੱਚ ਹੈਲਪ ਕਰਦੀ ਹੈ। ਤੇ ਹੁਣ ਦੇਖੋ, ਇਹਦਾ ਪਾਣੀ ਯੈਲੋ ਯੈਲੋ ਹੋ ਗਿਆ ਹੈ ਤੇ it means ਕਿ ਇਹ ਬਿਲਕੁਲ ਤਿਆਰ ਹੈ। ਤੇ ਹੁਣ ਅਸੀਂ ਇਹਨੂੰ ਜਿਹੜਾ ਛਾਣ ਕੇ ਤੇ ਇਸ ਤਰੀਕੇ ਨਾਲ ਗਲਾਸ ਵਿੱਚ ਐਡ ਕਰ ਲਵਾਂਗੇ ਤੇ ਐਡ ਕਰਕੇ ਤੇ ਫਿਰ ਤੁਸੀਂ ਇੱਕ ਵਾਰੀ ਸਵੇਰੇ ਖਾਲੀ ਪੇਟ ਤੇ ਉਸ ਤੋਂ ਬਾਅਦ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਪੀਣਾ ਹੈ।
ਇਹ ਜਿਹੜੀ ਡਰਿੰਕ ਆ, ਉਹ ਸਾਡੇ ਜਿਹੜੇ ਮੈਟਾਬੋਲਿਜ਼ਮ ਨੂੰ ਸਟਰੋਂਗ ਕਰਦੀ ਆ। ਜੋ ਸਾਡਾ ਮੈਟਾਬੋਲਿਜ਼ਮ ਜਿਹੜਾ ਵਾ, ਉਹ ਸਟਰੋਂਗ ਹੋ ਜਾਂਦਾ ਹੈ ਕਿ ਜਿਹੜੀ ਵੀ ਅਸੀਂ ਚੀਜ਼ ਖਾਂਦੇ ਪੀਂਦੇ ਆ, ਉਹ ਸਾਨੂੰ ਆਸਾਨੀ ਨਾਲ ਡਾਈਜੈਸਟ ਹੋ ਜਾਂਦੀ ਹੈ। ਜੋ ਸਾਡਾ ਡਾਈਜੈਸਟ ਸਿਸਟਮ ਸਹੀ ਹੋ ਜਾਂਦਾ ਹੈ ਤਾਂ ਸਾਡੀਆਂ ਜਿਹੜੀਆਂ ਵਾ, ਅਸੀਂ ਕੋਈ ਖਾਣਾ ਖਾਂਦੇ ਆ, ਉਹਦੇ ਵਿੱਚ ਜਿਹੜੀਆਂ ਐਕਸਟਰਾ ਕੈਲਰੀਆਂ ਹੁੰਦੀਆਂ ਨੇ, ਉਹਨਾਂ ਨੂੰ ਬਰਨ ਕਰਨ ਵਿੱਚ ਹੈਲਪ ਕਰਦੀ ਹੈ। ਤੇ ਜਦੋਂ ਸਾਡੇ ਪੇਟ ਦੇ ਉੱਪਰ, ਸਾਡੇ ਪੇਟ ਦੇ ਅੰਦਰ ਜਿਹੜੀਆਂ ਐਕਸਟਰਾ ਕੈਲਰੀਜ਼ ਜਮ੍ਹਾਂ ਨਹੀਂ ਹੋਣਗੀਆਂ ਤਾਂ ਫਿਰ ਸਾਡੇ ਫੈਟ ਜਮ੍ਹਾਂ ਨਹੀਂ ਹੋਵੇਗੀ। ਜਦੋਂ ਕੈਲਰੀਜ਼, ਸਾਡਾ ਪੇਟ ਜਿਹੜਾ ਵਾ ਉਹ ਮੈਟਾਬੋਲਿਜ਼ਮ ਜਿਹੜਾ ਸਾਡਾ ਲੋ ਹੋ ਜਾਂਦਾ ਹੈ, ਵੀਕ ਹੋ ਜਾਂਦਾ ਹੈ, ਤਾਂ ਸਾਡੀਆਂ ਜਿਹੜੀਆਂ ਕੈਲਰੀਜ਼ ਵਾ ਉਹ ਬਰਨ ਹੋਣ ਦੀ ਜਗ੍ਹਾ ਉਹ ਸੇਵ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਇਹਦੇ ਨਾਲ ਜਿਹੜੀ ਸਾਡੀ ਫੈਟ ਵਾ, ਅੰਦਰੂਨੀ ਸਾਡੇ ਫੈਟ ਵਾ, ਉਹ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਉਹ ਸਾਡਾ ਜਿਹੜਾ ਬਾਡੀ ਦਾ ਸੈਂਟਰ ਪੁਆਇੰਟ ਸਾਡਾ ਪੇਟ ਹੁੰਦਾ ਹੈ, ਉੱਥੇ ਜਿਹੜੀ ਆ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਸਾਡਾ ਪੇਟ ਵਧਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਸਾਡਾ ਪੇਟ ਵਧਣਾ ਸ਼ੁਰੂ ਹੁੰਦਾ ਹੈ ਤੇ ਉਹ ਬਾਹਰ ਨੂੰ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਫਿਰ ਸਾਡਾ ਜਿਹੜਾ ਵਾ ਉਹ ਪੇਟ ਸਾਫ਼ ਨਹੀਂ ਹੁੰਦਾ, ਕਿਉਂਕਿ ਜਿਸ ਤਰ੍ਹਾਂ ਇੱਕ ਡਸਟਬਿਨ ਵਾ, ਉਹਨੂੰ ਜਿੰਨੀ ਦੇਰ ਤੱਕ ਅਸੀਂ ਸਫਾਈ ਨਹੀਂ ਕਰਾਂਗੇ, ਉਹਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਪਾਈ ਜਾਵਾਂਗੇ ਤਾਂ ਉਹ ਇੱਕ ਦਿਨ ਬਾਹਰ ਨੂੰ ਸਾਰਾ ਸਮਾਨ, ਗੰਦਗੀ ਬਾਹਰ ਨਿਕਲੇਗੀ। ਇਸ ਤਰੀਕੇ ਨਾਲ ਸਾਡਾ ਪੇਟ ਬਾਹਰ ਨੂੰ ਨਿਕਲਣਾ ਸ਼ੁਰੂ ਹੋ ਜਾਂਦਾ, ਜੋ ਕਿ ਸਾਡੇ ਮੋਟਾਪੇ ਦਾ ਕਾਰਨ ਬਣਦਾ। ਤੇ ਇਹ ਜਿਹੜੀ ਡਰਿੰਕ ਵਾ, ਜੋ ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਲਓਗੇ, ਇਹ ਤੁਹਾਡਾ ਜਿਹੜਾ ਵਾ ਇਮਿਊਨਿਟੀ ਸਿਸਟਮ ਆ, ਉਹਨੂੰ ਸਟਰੋਂਗ ਕਰ ਦੇਵੇਗੀ। ਇਹਦੇ ਨਾਲ ਜਿਹੜੀ ਤੁਹਾਡਾ ਇਮਿਊਨਿਟੀ ਸਿਸਟਮ ਜਦੋਂ ਸਟਰੋਂਗ ਹੋ ਜਾਵੇਗਾ ਤਾਂ ਤੁਹਾਡੇ ਬਾਡੀ ਵਿੱਚ, ਸਰੀਰ ਵਿੱਚ ਐਨਰਜੀ ਆਵੇਗੀ ਤੇ ਜਿਹਦੇ ਨਾਲ ਤੁਸੀਂ ਹਰ ਇੱਕ ਕੰਮ ਜਿਹੜਾ ਐਨਰਜੈਟਿਕ ਹੋ ਕੇ ਕਰੋਗੇ ਤੇ ਤੁਹਾਡੀਆਂ ਜਿਹੜੀਆਂ ਕੈਲਰੀਜ਼ ਬਰਨ ਹੋਣਗੀਆਂ ਤੇ ਜੋ ਵੀ ਤੁਸੀਂ ਖਾਧਾ ਪੀਤਾ ਹੈ ਉਹਨੂੰ ਡਾਈਜੈਸਟ ਕਰਨ ਵਿੱਚ ਹੈਲਪ ਕਰਨਗੀਆਂ। ਤੇ ਇਸ ਤੋਂ ਬਾਅਦ ਤੁਸੀਂ ਇਹਨੂੰ ਸ਼ਾਮ ਦੀ ਚਾਹ ਦੇ ਤੌਰ ਤੇ ਲੈ ਸਕਦੇ ਹੋ ਤੇ ਫਿਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਡਰਿੰਕ ਲੈ ਸਕਦੇ ਹੋ। ਇਹ ਜਦੋਂ ਤੁਸੀਂ ਇਹਨੂੰ ਸੌਣ ਤੋਂ ਪਹਿਲਾਂ ਲਵੋਗੇ ਤੇ ਇਹ ਸਵੇਰੇ ਤੁਹਾਡਾ ਜਿਹੜਾ ਪੇਟ ਸਾਫ਼ ਕਰਨ ਵਿੱਚ ਬਿਲਕੁਲ ਹੈਲਪ ਕਰੇਗੀ ਤੇ ਬਿਲਕੁਲ ਵੀ ਕਬਜ਼ ਨਹੀਂ ਰਹੇਗੀ। ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਆ, ਉਹ ਇਹ ਡਰਿੰਕ ਜ਼ਰੂਰ ਲੈਣ। ਇਹਦੇ ਵਿੱਚ ਅਜਵਾਇਨ ਆ, ਅਜਵਾਇਨ ਜਿਹੜੀ ਆ ਉਹ ਤੁਹਾਡਾ ਜਿਹੜਾ ਡਾਈਜੈਸਟ ਸਿਸਟਮ ਆ ਉਹਨੂੰ ਸਹੀ ਕਰਦੀ ਆ। ਕਾਲੀ ਮਿਰਚ ਜਿਹੜੀ ਆ ਉਹ ਤੁਹਾਡਾ weight loss ਕਰਨ ਵਿੱਚ ਹੈਲਪ ਕਰਦੀ ਹੈ। ਦਾਲਚੀਨੀ ਵੀ ਤੁਹਾਡੀ weight loss ਵਿੱਚ ਹੈਲਪ ਕਰਦੀ ਆ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਗਰਮ ਨੇ, ਤਸੀਰ ਵਿੱਚ ਗਰਮ ਹੁੰਦੀਆਂ ਨੇ ਤੇ ਸਰਦੀਆਂ ਜਿਹੜਾ ਬੈਸਟ ਸੀਜ਼ਨ ਆ ਜਿਹਦੇ ਵਿੱਚ ਇਹ ਤੁਸੀਂ ਲੈ ਸਕਦੇ ਹੋ। ਤੇ ਇਹਦੇ ਨਾਲ ਇਹ ਹੈ ਕਿ ਤੁਹਾਡਾ ਜਿਹੜਾ ਇੱਕ ਕਾੜ੍ਹੇ ਦਾ ਕੰਮ ਕਰਦਾ ਹੈ, ਤੁਹਾਡਾ ਜਿਹੜਾ ਗਲਾ ਵਾ, ਖਾਂਸੀ, ਜ਼ੁਕਾਮ, ਇਹਦੇ ਤੋਂ ਵੀ ਜਿਹੜਾ ਵਾ ਉਹ ਬਚਾਅ ਰਹਿੰਦਾ ਹੈ।
ਤਾਂ ਤੁਹਾਡੀ ਬਾਡੀ ਵਿੱਚ ਗਰਮੈਸ਼ ਰਹਿੰਦੀ ਹੈ। ਤੇ ਇਹ ਡਰਿੰਕ ਲੈ ਕੇ ਤੁਸੀਂ ਇਹਨੂੰ ਲਗਾਤਾਰ ਤੁਸੀਂ 15 ਦਿਨ ਲੈ ਕੇ ਦੇਖੋ, ਉਸ ਤੋਂ ਬਾਅਦ ਤੁਸੀਂ 5-7 ਦਿਨ ਆਪਣੀ ਬਾਡੀ ਨੂੰ ਰੈਸਟ ਦਿਓ। ਇਹਦੇ ਵਿੱਚ ਤੁਸੀਂ ਹੋਰ ਵੀ ਕੋਈ ਡਰਿੰਕ ਲੈ ਸਕਦੇ ਹੋ, ਜਿਹਦੀਆਂ ਮੈਂ ਆਲਰੇਡੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ। ਤੇ ਇਸ ਡਰਿੰਕ ਤੋਂ ਇਲਾਵਾ ਤੁਸੀਂ ਜਿਹੜਾ ਵਾ, ਜਦੋਂ ਵੀ ਤੁਸੀਂ ਆਪਣਾ weight lose ਕਰਨਾ ਹੈ, ਪਲੀਜ਼ ਓਨੇ ਦਿਨ ਤੁਸੀਂ ਘਰ ਦਾ ਸਾਦਾ ਬਣਿਆ ਖਾਣਾ ਖਾਓ, ਪਲੱਸ ਤੁਸੀਂ ਤਲਿਆ ਭੁੰਨਿਆ ਜਿਹੜਾ ਵਾ ਉਹਨੂੰ ਅਵੋਇਡ ਕਰੋ ਤੇ ਨਾਲ ਤੁਸੀਂ ਮਿੱਠੇ ਨੂੰ ਥੋੜ੍ਹਾ ਅਵੋਇਡ ਕਰੋ, ਚੀਨੀ ਤੋਂ ਪਰਹੇਜ਼ ਕਰੋ। ਤੇ ਇੱਕ ਮਹੀਨਾ ਜੇ ਤੁਸੀਂ ਇਹ ਚੀਜ਼ਾਂ ਫੋਲੋ ਕਰ ਲਓਗੇ ਤਾਂ ਡੈਫੀਨੇਟਲੀ ਤੁਸੀਂ ਆਪਣਾ 4 ਤੋਂ 5 ਕਿਲੋ weight ਇੱਕ ਮਹੀਨੇ ਦੇ ਵਿੱਚ ਜ਼ਰੂਰ ਘਟਾਓਗੇ। ਪਾਣੀ ਦੀ ਮਿਕਦਾਰ ਜਿਹੜੀ ਆ, ਰੇਸ਼ੋ ਆ, ਉਹਨੂੰ ਵਧਾ ਦਿਓ, 3 ਤੋਂ 4 ਲੀਟਰ ਪਾਣੀ ਜ਼ਰੂਰ ਪੀਓ। ਤੇ ਜਦੋਂ ਇੰਨੀਆਂ ਕੁ ਚੀਜ਼ਾਂ ਤੁਸੀਂ ਫੋਲੋ ਕਰੋਗੇ ਤੇ ਤੁਹਾਡਾ weight ਘਟੇਗਾ ਹੀ ਘਟੇਗਾ। ਇਹ ਡੈਫੀਨੇਟਲੀ ਗਰੰਟੀ ਆ, 100 ਚੋਂ 101% ਗਰੰਟੀ ਆ। ਤੇ ਇਹ ਪੀਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦੀ ਆ। ਇਹਨੂੰ ਬਿਲਕੁਲ ਠੰਡਾ ਕਰਕੇ ਤੁਸੀਂ ਨਹੀਂ ਪੀਣਾ, ਚਾਹ ਦੀ ਤਰ੍ਹਾਂ ਤੁਸੀਂ ਇਹਨੂੰ ਸਿਪ ਸਿਪ ਕਰਕੇ ਪੀਣਾ ਹੈ। ਤੇ ਇਹਦੇ ਵਿੱਚ ਤੁਸੀਂ ਲੈਮਨ ਵੀ ਐਡ ਕਰ ਸਕਦੇ ਹੋ, ਜੇ ਤੁਹਾਨੂੰ ਲੈਮਨ ਸੂਟ ਕਰਦਾ ਹੈ ਤਾਂ ਤੁਸੀਂ ਲੈ ਸਕਦੇ ਹੋ, ਕਿਉਂਕਿ ਲੈਮਨ ਜਿਹੜਾ ਵਾ ਉਹ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ ਤੇ ਉਹ ਤੁਹਾਡੇ ਫੇਸ ਤੇ ਗਲੋ ਲਿਆਉਣ ਵਿੱਚ ਤੇ ਜਿਹੜੀ ਤੁਹਾਡੀ ਫੈਟ ਵਾ ਉਹਨੂੰ ਪਿਘਲਾਉਣ ਵਿੱਚ ਹੈਲਪ ਕਰਦਾ ਹੈ। ਇਸ ਡਰਿੰਕ ਦੇ ਨਾਲ ਤੁਹਾਡੀ ਜਿਹੜੀ ਚਰਬੀ ਆ ਉਹ ਬਰਫ਼ ਦੀ ਤਰ੍ਹਾਂ ਪਿਘਲੇਗੀ, ਪੇਟ ਤੁਹਾਡਾ ਇੱਕਦਮ ਅੰਦਰ ਜਾਵੇਗਾ ਹੀ ਜਾਵੇਗਾ ਤੇ ਤੁਹਾਡਾ weight ਵੀ ਜਿਹੜਾ ਵਾ ਉਹ ਵੀ ਘਟੇਗਾ। ਤੇ ਜਦੋਂ ਸਾਡਾ weight ਘੱਟ ਹੋਵੇਗਾ, ਸਾਡਾ ਪੇਟ ਅੰਦਰ ਹੋਵੇਗਾ, ਤਾਂ ਫਿਰ ਅਸੀਂ ਜਿੱਦਾਂ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਤੇ ਉਹਦੇ ਵਿੱਚ ਸਾਨੂੰ ਜਿਹੜੀਆਂ ਡਰੈਸਿਸ ਪਾਈਆਂ ਵੀ ਸੋਹਣੀਆਂ ਲੱਗਣਗੀਆਂ। ਤੇ ਇਹਦੇ ਨਾਲ ਜਿਹੜਾ ਵਾ ਤੁਸੀਂ ਜਿਸ ਤਰ੍ਹਾਂ ਕਿ ਸ਼ੂਗਰ ਵਾਲੀ, ਚੀਨੀ ਵਾਲੀ ਜਿਹੜੀ ਤੁਸੀਂ ਚਾਹ ਵਾ ਉਹ ਨਹੀਂ ਪੀਣੀ। ਜੇ ਤੁਸੀਂ ਚਾਹ ਪੀਣ ਦੇ ਆਦੀ ਹੋ ਤਾਂ ਤੁਸੀਂ ਬਿਨਾਂ ਜਿਹੜੀ ਹੈ ਸ਼ੂਗਰ ਦੀ ਚਾਹ ਪੀਣੀ ਹੈ। ਤੇ ਪਲੱਸ ਤੁਸੀਂ ਆਪਣੇ ਖਾਣੇ ਵਿੱਚ ਸੈਲਡ, ਹਰੀਆਂ ਸਬਜ਼ੀਆਂ ਜ਼ਿਆਦਾ ਤੋਂ ਜ਼ਿਆਦਾ ਤੇ ਲਿਕੁਇਡ ਚੀਜ਼ਾਂ ਜਿਹੜੀਆਂ ਜ਼ਿਆਦਾ ਤੁਸੀਂ ਲੈਣੀਆਂ, ਜਿੱਦਾਂ ਸੂਪ ਲੈ ਸਕਦੇ ਹੋ, ਚਣੇ, ਦਾਲਾਂ ਜਿਹੜਾ ਹੋ ਗਿਆ, ਓਟਸ ਵਗੈਰਾ ਹੋ ਗਿਆ, ਖਿਚੜੀ, ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਲਓ। ਤੇ ਥੋੜ੍ਹਾ ਜਿਹਾ ਤੁਸੀਂ ਕਣਕ ਦੀ ਰੋਟੀ ਜਿਹੜੀ ਉਹ ਅਵੋਇਡ ਕਰਨੀ ਹੈ ਤੇ ਮਲਟੀਗ੍ਰੇਨ ਆਟੇ ਦੀ। ਜਿੱਦਾਂ ਹੁਣ ਸਰਦੀਆਂ ਦਾ ਸੀਜ਼ਨ ਆ ਤਾਂ ਤੁਸੀਂ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਇਹ ਚੀਜ਼ਾਂ ਲੈ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਪਸੰਦ ਆਈ ਹੋਵੇਗੀ। ਇਹ ਡਰਿੰਕ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰੋਗੇ ਤੇ ਆਪਣਾ ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਆਪਣੇ ਪਹਿਲਾਂ ਮਾਈਂਡ ਨੂੰ ਸੈੱਟ ਕਰੋ। ਜੇ ਤੁਹਾਡਾ ਮਾਈਂਡ ਸੈੱਟ ਹੋਵੇਗਾ ਤਾਂ ਫਿਰ ਤੁਸੀਂ ਆਪਣੀ ਬਾਡੀ ਨੂੰ ਸੈੱਟ ਕਰ ਸਕਦੇ ਹੋ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।